ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸਮਾਧ ਭਾਈ ਵੀ ਰਹਿ ਜਾਂਦਾ ਜੀ, ਰੌਂਤਾ ਵੀ ਨੇੜੇ ਦੇ ਪਿੰਡ ਆ ਜੀ, ਤੇ ਦੂਜੀ ਸਾਈਡ ਤੇ ਘੋਲੀਆ ਖੁਰਦ ਤੇ ਘੋਲੀਆ ਕਲਾ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਹੈਗੇ ਆ ਜੀ 5, ਪੰਜੇ ਸੂਏ ਸਵਾਇਆ। ਮੇਰੀ ਨਾ ਬੇਨਤੀ ਹੁੰਦੀ ਹੈ ਵੀਰੇ ਸਪੈਸ਼ਲ, ਕੋਈ ਵੀ ਤੁਸੀਂ ਸੂਇਆ ਸਵਾਇਆ ਪਸ਼ੂ ਲੈਣ ਜਾਂਦੇ ਆ, ਉਹਦੀ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰਨਾ ਤੁਹਾਡਾ ਹੱਕ ਹੁੰਦਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜਿੰਦਰ ਸਿੰਘ, ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9888054203।
ਪੰਜ ਨਗ ਆ ਜੀ ਅੱਜ।
ਹਾਂਜੀ, ਪੰਜੇ ਸੂਏ ਸਵਾਏ ਆ ਜੀ।
ਠੀਕ ਆ, ਜਰਸੀ ਵੈੜ ਤੋਂ ਸ਼ੁਰੂ ਕਰਾਂਗੇ ਬਾਈ ਆਪਾਂ। ਸੂਆ ਕਿੰਨਵਾਂ ਜੀ?
ਇਹ ਪਲੂਣ ਵੱਛੀ ਸੂਈ ਹੈ ਜੀ, ਦੋ ਦੰਦ ਦਾ ਮੂੰਹ ਚੋਂ।
ਬੱਚਾ ਹੀ ਆ ਜੀ।
ਹਾਂਜੀ, ਤੇ ਆਹ ਵੱਛੀ ਆ ਇਹਦੇ ਮਗਰ ਜੀ।
ਇਹਦੇ ਮਗਰ ਵੀ ਵੱਛੀ ਆ ਜੀ, ਯਾਨੀ ਠੀਕ ਆ, ਜਿਹੋ ਜੀ ਆਪ ਆ ਉਹੋ ਜੀ ਮਗਰ ਵੱਛੀ ਆ ਜੀ।
ਹਾਂ, ਤੇ ਅੱਜ ਨੂੰ ਕੱਲ ਦੀ ਸੂਈ ਵੀ ਆ ਬਾਈ। ਹਾਂ।
ਜੇਰ ਕੰਪਲੀਟ ਪੈ ਗਈ ਆ ਜੀ?
ਹਾਂਜੀ ਹਾਂਜੀ, ਜੇਰ ਦੀ ਸਾਰੀਆਂ ਦੀ ਗਾਰੰਟੀ ਆਪਣੀ।
ਠੀਕ ਆ, ਕਿੰਨਾ ਬੋਲਾ ਕੱਢਿਆ ਵੀਰੇ?
ਇਹ ਹਲੇ 10-11 ਕਿਲੋ ਸਟਾਰਟਿੰਗ ਹੋਊ ਬੋਲੇ ਦੀ ਬਾਈ।
ਠੀਕ ਆ,
ਤੇ
ਚੋਣ ਚ ਠੰਡੀ ਹੈ ਜੀ ਪੂਰੀ?
ਹਾਂ, ਚੋਣ ਚ ਠੰਡੀ ਭਾਵੇਂ ਨਿਆਣਾ ਪਾਉਣਾ ਪਾਓ ਚਾਹੇ ਨਾ ਪਾਓ, ਆਈਂ ਬਹਿ ਜਾਓ ਥੱਲੇ।
ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਦੇ ਦੂ 13-14 ਕਿਲੋ, ਬਰੀਕ ਬਹੁਤ ਆ ਬਾਈ।
ਥਣਾਂ ਦੀ ਗਾਰੰਟੀ ਹੈ?
ਹਾਂ, ਥਣਾਂ ਦੀ ਸਾਰਿਆਂ ਦੀ ਗਾਰੰਟੀ ਆਪਣੀ।
ਆ ਕਰਮ ਵਾਲੀ ਭਲਾਂ ਪਾਈ ਫਿਰਦੀ ਹੈ ਜੀ, ਚੈੱਕ ਕਰਾ ਦਿੰਨੇ। ਤੋਰ ਦੀ ਵੀਰੇ ਨਾਲ ਦੀ ਨਾਲ। ਭਲਾਂ ਪਹਿਲੇ ਦੂਜੇ ਸੂਏ ਤੁਹਾਨੂੰ ਪਤਾ ਵੀਰੇ ਪਾ ਹੀ ਜਾਂਦਾ ਪਸ਼ੂ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। 13-14 ਕਿਲੋ ਦੁੱਧ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂਗੀ। ਬਾਕੀ ਦੁੱਧ ਹੁੰਦਾ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬੱਚਾ ਮਗਰ ਵੱਛੀ ਆ ਜਾਣੀ ਆ ਜੀ। ਮੂੰਹ ਤੋਂ ਆਪ ਦੋ ਦੰਦ ਦਾ, ਕਾਫੀ ਕਲਰ ਚ ਜਰਸੀ ਆਪ ਪੈਂਦੀ ਹੈ ਤੇ ਕਾਫੀ ਕਲਰ ਦਾ ਹੀ ਬੱਚੇ ਨੂੰ ਇਹਨੇ ਜਨਮ ਦਿੱਤਾ ਜੀ। ਜੇਰ ਦੀ ਬਾਈ ਕਹਿੰਦਾ ਸਾਰੇ ਨਗਾਂ ਦੀ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੀ ਫੁੱਲ ਗਾਰੰਟੀ ਆ, ਚਵਾਈ ਦੀ ਇੱਕ ਨੰਬਰ ਆ। ਬਾਕੀ ਵੀਰੇ ਜੇ ਆਪਾਂ ਜਾਤ ਬਰੀਡ ਦੀ ਗੱਲ ਕਰੀਏ ਤਾਂ ਚੰਗੀ ਆ, ਚੰਗਾ ਦੁੱਧ ਪਾਊਗੀ ਤੇ ਜੇ ਸੀਮਨ ਜਿਹੋ ਜਿਹਾ ਮਰਜ਼ੀ ਭਰਾ ਲਿਓ ਤੇ ਬੱਚੇ ਵੀ ਕਰਮ ਵਾਲੇ ਚੰਗੇ ਪਾ ਜੂਗੀ। ਤੇ ਜਿਹੜੀ ਬਈ ਇਹਦੀ ਜੈਸ ਤੇ ਨੋ ਡਿਮਾਂਡ ਆ ਉਹੀ ਦੱਸਿਓ ਜੀ।
ਇਹ ਬਾਈ 50,000 ਦੀ ਪੂਰੇ ਦੇ ਦੇਂਗੇ।
ਹੋ ਜੂ ਮਾੜਾ ਮੋਟਾ ਜੀ?
ਮਾੜਾ ਮੋਟਾ ਹੀ ਕਰਾਂਗੇ, ਬਾਹਲਾ ਨਹੀਂ ਕੋਈ ਬਾਈ।
ਠੀਕ ਆ, 50,000 ਦੀ ਬਾਈ ਕਹਿੰਦਾ ਦੇ ਦਾਂਗੇ।
ਬਾਕੀ ਯਾਰ ਚੋਣ ਚ ਠੰਡੀ ਸੀ ਗੱਲ।
ਬਾਕੀ ਵੀਰੇ ਜੇ ਵੱਛਾ ਹੁੰਦਾ ਤਾਂ ਲੈ ਕੇ ਫੇਰ ਵੀ ਤੁਹਾਨੂੰ ਜਾਣਾ ਪੈਣਾ ਸੀ।
ਲੈ।
ਸੀਲ ਸਲੱਗ ਦੀ ਗਾਰੰਟੀ ਆ ਜੀ। ਜਿਹੜਾ 2 ਨੰਬਰ ਡੱਬੀ ਵੈੜ ਆ ਬਾਈ, ਇਹਦਾ ਸੂਆ ਕਿੰਨਾ?
ਇਹ ਬਾਈ ਦੂਜਾ ਸੂਆ ਸੂਈ ਆ, ਰਾਤ ਹੀ ਸੂਈ ਆ ਇਹ।
ਕਦੋਂ ਸੂ? ਬੱਚਾ ਕੀ ਹੈ ਜੀ?
ਆਹ ਵੱਛੀ ਆ ਡੱਬੀ ਮਗਰ, ਨਾੜੂਆ ਨਾਲ ਹੀ ਆ ਬੱਚੇ ਦਾ।
ਹਾਂ, ਪਿੰਕ ਨੋਜ਼ ਵਾਲੀ ਜੀ।
ਹਾਂਜੀ,
ਠੀਕ ਆ, ਬਾਕੀ ਬੱਚੇ ਦਾ ਵੀਰੇ ਨਾੜੂਆ ਨਾਲ ਆ। ਕਿੰਨਾ ਕੁ ਕੱਢਿਆ ਬੋਲਾ ਇਹਦੇ ਥੱਲੇ ਜੀ?
ਇਹ ਥੱਲੇ ਹੋਊਗਾ ਬਾਈ 13-14 ਕਿਲੋ ਸਟਾਰਟਿੰਗ ਹੀ।
ਸਟਾਰਟਿੰਗ ਜੀ।
ਹਾਂ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ, ਥਣਾਂ ਦੀ ਸਾਰਿਆਂ ਦੀ ਗਾਰੰਟੀ ਆਪਾਂ ਬਾਈ।
ਕਿੰਨਾ ਪਿਆ ਜੂ ਕਰਮ ਵਾਲੀ ਦੁੱਧ?
20-22 ਕਿਲੋ ਦੁੱਧ ਦੇਊਗੀ ਸਰ।
ਤੋੜ ਕੇ ਦਿਖਾ ਦੀ ਵੀਰੇ।
ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਹੈ ਤੇ ਸੰਭੀ ਪਲੀ ਵੀ ਚੰਗੀ ਆ। ਤੇ ਮੇਨ ਗੱਲ ਆ ਬਈ ਬੱਚਾ ਇਹਦੇ ਮਗਰ ਵੀ ਵੱਛੀ ਆ ਗਈ ਆ। ਰਾਤ ਬਾਈ ਦੱਸਦਾ ਕਿ ਸੂਈ ਸੀਗੀ, ਰਾਤ ਸੂਈ ਸੀ ਜੀ।
ਹਾਂਜੀ ਹਾਂਜੀ।
ਠੀਕ ਆ। ਸਟਾਰਟਿੰਗ 13-14 ਕਿਲੋ ਤੋਂ ਸਟਾਰਟਿੰਗ ਆ ਇਹਦੀ। ਤੇ ਜਿਹੜਾ ਵੀਰੇ ਆ ਟੈਮਕਣਾ ਜਾਂ ਮਾੜਾ ਜਿਹਾ, ਠੀਕ ਆ, ਆਪਾਂ ਚੈੱਕ ਕਰਵਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ।
ਇਹ ਤਾਂ ਵੈਸੇ ਹੀ ਆ ਬਾਈ। ਹਾਂ, ਇਹ ਤਾਂ ਵੈਸੇ ਹੀ ਆ ਹੀ ਜਾਂਦਾ ਜਾਤ ਚੋਂ।
ਸੋਹਣਾ ਮੁੱਠੀ ਵਾਲਾ ਥਣ ਆ, HF ਵੈੜਾਂ 'ਚ ਇਹ ਚੀਜ਼ਾਂ ਆਈ ਜਾਂਦੀਆਂ ਹੁੰਦੀਆਂ, ਪਰ ਉਹ ਚੱਲਦਾ ਨਹੀਂਗਾ ਉਹਦੇ ਵਾਲੇ ਪਾਸੋਂ, ਬੇਫਿਕਰ ਤੁਸੀਂ ਹੋ ਜਾਓ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਠੀਕ ਹੈ ਜੀ। ਬਾਕੀ ਵਜਨ ਵਜੂਦ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ, ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਕਿੰਨਾ ਪਿਆ ਜੀ ਦੁੱਧ ਕਰਮ ਵਾਲੀ ਵੀਰੇ?
ਬਾਈ 20-22 ਕਿਲੋ ਖੁੱਲਾ ਹੀ ਦੇ ਦੂ।
ਖੁੱਲਾ ਪਿਆ ਜੂ। ਵੱਡੀ ਆ ਵੈੜ ਬਾਈ, ਚੰਗੀ ਆ, ਵਜਨ ਵਾਲੀ ਆ, ਕੋਈ ਐ ਨਹੀਂਗਾ।
ਹਾਂ, ਜਾਤ ਜੂਤ ਚੰਗੀ ਆ ਬਾਈ।
ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ, ਜਿਹੜਾ ਵੀਰ ਤੋਰਦਾ ਹੁੰਦਾ ਵੀਰੇ। ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ, ਚੰਗੀ ਹੈ ਜੀ। ਦੁੱਧ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਵੱਛੀ ਇਹਦੇ ਮਗਰ ਆ ਜਾਂਦੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ 65,000 ਦੀ ਦੇ ਦਾਂਗੇ, ਵੱਧ ਮਾਨਤਾਨ ਕਰ ਦਿਆਂਗੇ ਬਾਈ।
ਜੋੜਾ ਲੈ ਜੇ ਸੱਜਣ ਕੋਈ ਜੀ। ਠੀਕ ਹੈ ਵੀਰੇ,
ਐਡਾ ਭਾਅ ਬਾਈ ਕਿਸੇ ਨੇ ਵੀ ਨਹੀਂ ਦੇਣਾ ਇੰਨੀ ਵੈੜ ਦਾ।
ਜਾਇਜ਼ ਡਿਮਾਂਡ ਆ, ਕਿਉਂਕਿ ਅੱਜ ਕੱਲ ਪਸ਼ੂਆਂ ਦੀ ਸ਼ਾਰਟਿੰਗ ਵੀ ਵੀਰੇ ਬਹੁਤ ਚੱਲੀ ਜਾਂਦੀ ਆ। ਜਿਹੜਾ 3 ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਦੋਂ?
ਆਹ ਬੱਚਾ ਇਹਨੂੰ ਹੋ ਗਿਆ 12-13 ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛਾ ਬਾਈ।
ਠੀਕ ਆ, ਜੇਰ ਦੀ ਕੰਪਲੀਟ ਆ ਜੀ।
ਹਾਂਜੀ ਹਾਂਜੀ ਜੀ, ਇਹਦੀਆਂ ਇਹ ਥੱਲੇ ਹੋਊਗਾ ਬਾਈ 15 ਕਿਲੋ ਖੁੱਲ੍ਹਾ ਹੀ।
ਕਿੰਨਾ ਦੁੱਧ ਤਿਆਰ ਆ ਜੀ? ਜੋਖ ਦਾਂਗੇ ਜੀ, ਤੋਰ ਕੇ ਦਿਖਾ ਦੇ ਵੀਰੇ।
ਹਾਂ, ਜੋਕ ਕੇ ਬਾਈ ਤਸੱਲੀ ਕਰਾ ਕੇ ਤੋਰਾਂਗੇ
ਸੂਆ ਦੂਜਾ ਸੂਈ ਹੈ ਜੀ, 12 ਕੁ ਦਿਨ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਸਮਾਂ ਹੋ ਗਿਆ।
ਦੁੱਧ।
ਬੱਚਾ ਮਗਰ ਇਹਦੇ ਵੱਛਾ ਜੀ। ਨੈਟ 15 ਕਿਲੋ ਦੁੱਧ ਤਿਆਰ ਆ, ਬਾਈ ਦੇ ਘਰੇ ਤੁਸੀਂ ਮਿਲਕਿੰਗ ਕਰ ਸਕਦੇ ਆ। ਕੱਦ ਕਾਠ ਜਿਹੜੀ ਆਪਾਂ 2 ਨੰਬਰ ਤੇ HF ਦਿਖਾਈ ਸੀ, ਉਦੋਂ 4 ਉਂਗਲਾਂ ਉੱਚਾ ਹੀ ਆ, ਕੋਈ ਛੋਟਾ ਨਹੀਂਗਾ ਜੀ। ਚੰਗਾ ਕੱਦ ਕਾਠ ਆ, ਫਿਟਨੈਸ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ, ਐਨ ਕੱਲਾ ਕੱਲਾ ਨਿਖੜਵਾ ਤੇ ਹਵਾਨੇ ਤੇ ਤੁਸੀਂ ਵੀਣ ਜੀ ਚੈੱਕ ਕਰ ਸਕਦੇ ਹੋ, ਬਹੁਤ ਗਿਣਤੀ ਚ ਆ। ਸੀਲ ਸਲੱਗ ਵੀ ਵੀਰੇ ਪੂਰੀ ਹੈ ਜੀ।
ਹਾਂਜੀ ਹਾਂਜੀ ਬਾਈ, ਸੀਲ ਸਲਾਗ ਸਾਰੇ ਹੀ ਪਸ਼ੂ ਆਪਣੇ।
ਠੀਕ ਆ, ਸੀਲ ਸਲੱਗ ਵੀ ਬਾਈ ਕਹਿੰਦਾ ਪੂਰੀ ਆ, ਬੇਫਿਕਰ ਹੋ ਜਾਓ ਜੀ। ਚੰਗੀ ਆ ਵੈੜ, ਫੁੱਲ ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੱਦ ਵੇਲ ਵਾਲੀ ਆ। ਅੱਗੇ ਤੁਹਾਡੀ ਸਾਂਭ ਸੰਭਾਲ ਤੇ ਦੁੱਧ ਆ ਬਾਈ ਕਿੰਨਾ ਆਪਾਂ ਚੋ ਸਕਦੇ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ 52,000 ਦੀ ਦੇ ਦਾਂਗੇ ਬਾਈ।
ਇਹ ਵੀ 52,000 ਰੁਪਏ ਦੀ 3 ਨੰਬਰ ਨਗ। ਜਿਹੜਾ 4 ਨੰਬਰ ਨਗ ਆ, ਕ੍ਰੋਸ ਅੰਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਨੂੰ ਬਾਈ 3 ਦਿਨ ਹੋ ਗਏ ਸੂਈ ਨੂੰ। ਆਹ ਬੱਚਾ ਖੜਾ ਇਹਦਾ, ਵੱਛਾ ਬਾਈ।
ਠੀਕ ਆ, ਵੱਛਾ ਜੀ, ਜੇਰ ਕੰਪਲੀਟ ਆ ਜੀ।
ਹਾਂਜੀ, ਜੇਰ ਦੀ ਗਾਰੰਟੀ ਆਪਣੇ ਕੋਲ।
ਸੂਆ ਕਿੰਨਵਾਂ ਜੀ?
ਸੂਆ ਤੀਜਾ ਸੂਈ ਆ ਬਾਈ।
ਠੀਕ ਆ, ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ ਹੋਊਗਾ ਬਾਈ ਮੰਨ ਕੇ ਚੱਲ 12 ਕਿਲੋ ਤੋਂ ਬਾਹਰ ਬਾਹਰ ਹੀ ਹੋਊ।
12 ਮੰਨ ਕੇ ਆ ਜੇ।
ਹਾਂ, 12 ਕਿਲੋ ਖੁੱਲ੍ਹਾ ਹੀ।
ਥਣਾ ਦੀ ਗਾਰੰਟੀ ਹੈ ਜੀ।
ਹਾਂ, ਥਣਾਂ ਦੀ ਗਾਰੰਟੀ ਆ ਬਾਈ।
ਟੌਪ ਦਾ ਥਣ ਲੱਗਿਆ ਵਾ, ਗੁਲਾਬੀ ਥਣ ਆ ਜੀ, ਫੋੜ ਛਾਂਗ ਭੋਰਾ ਵੀ ਨਹੀਂ। 12 ਤੋਂ ਪਲੱਸ ਤੁਸੀਂ ਬੋਲਾ ਮੰਨ ਸਕਦੇ ਆ। ਜਿਹੜਾ ਕਰਮ ਵਾਲੀ ਇਹ ਦੁੱਧ ਪਾਊਗੀ, ਮੱਝਾਂ ਵਰਗਾ ਪਾਊਗੀ ਸੰਘਣਾ।
ਫੈਟ ਵੀ ਉਹਦੀ ਚੰਗੀ ਆਊਗੀ ਜੀ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਚਮਕ ਦਮਕ ਵੀਰੇ ਤੁਹਾਡੇ ਸਾਹਮਣੇ ਆ ਜੀ। ਸੂਆ ਤੀਜਾ ਜੀ, ਬੱਚਾ ਇਹਦੇ ਮਗਰ ਵੱਛਾ ਹੀ ਆ ਜਾਂਦਾ ਜੀ। 3 ਦਿਨ ਹੋ ਗਏ ਸੂਈ ਨੂੰ ਜੀ। ਬਾਕੀ ਥਣ ਫੇਰ ਚੈੱਕ ਕਰਾ ਦਿੰਨਾ। ਸੀਲ ਸਲੱਗ ਦੀ ਫੁੱਲ ਗਾਰੰਟੀ ਆ ਜੀ। 12 ਤੋਂ ਸਟਾਰਟਿੰਗ ਆ ਅੱਜ ਦਾ ਜਿਹੜਾ ਬੋਲ ਆ, ਹੋਊਗਾ 12 ਪਲੱਸ ਹੀ। ਤੁਸੀਂ 12 ਮੰਨ ਕੇ ਆ ਜਾਓ, ਆਪਦੀ ਮਿਲਕਿੰਗ ਕਰ ਲਿਓ ਜੀ। ਬਾਕੀ ਤਸੱਲੀ ਪਰਖ ਤੁਸੀਂ ਕਰਨੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ 47,000 ਚ ਮਾਣ ਤਾਣ ਹੀ ਕਰਾਂਗੇ ਇਹਦਾ।
ਠੀਕ ਆ, ਇਹ ਬਾਈ ਕਹਿੰਦਾ 47,000 ਰੁਪਏ ਚੋਂ ਇਹਦਾ ਮਾਣ ਤਾਨ ਹੋ ਜੂ, ਭਾਅ ਜਾਇਜ਼ ਹੀ ਆ। ਬਾਕੀ ਜਿਹੋ ਜਿਹਾ ਵੀਰੇ ਤੁਹਾਡਾ ਬਜਟ ਆ ਤੇ ਉਹੋ ਜਿਹੀ ਤੁਸੀਂ ਵੈੜ ਪਸੰਦ ਕਰ ਸਕਦੇ ਹੋ। ਤੇ ਨਗ ਬਾਈ ਕੋਲ ਹਰ ਵਕਤ ਹੀ ਅਵੇਲੇਬਲ ਹੁੰਦੇ ਆ, ਚਾਹੇ ਵੀਡੀਓ ਨਹੀਂ ਆਉਂਦੀ, ਕੋਈ ਵੀ ਸੱਜਣ ਫੋਨ ਲਾ ਕੇ ਬਾਈ ਕੋਲ ਪਹੁੰਚ ਸਕਦਾ ਜੀ।
ਠੰਡੀ ਸੀਲ ਆ ਬਹੁਤ।
ਤੇ ਨਗ ਆ ਗਿਆ ਵੀਰੇ 5 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਵੀ ਆ ਬਾਈ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ 12-13 ਦਿਨ ਬਾਈ। ਉਹ ਬੱਚਾ ਲਾਲ ਖੜਾ ਦਾ।
ਵੱਛਾ ਜੀ?
ਹਾਂ, ਬੱਚਾ।
ਠੀਕ ਆ, ਬੱਚੀ ਹੈ ਜੀ।
ਵੱਛੀ ਆ, ਵੱਛੀ ਆ। ਹਾਂਜੀ, ਵੱਛੀ ਆ।
ਠੀਕ ਆ, ਬੱਚਾ ਮਗਰ ਜਰਸੀ ਚ ਹੀ ਪੈ ਜਾਂਦੀ ਹੈ ਥੋੜੀ ਜਿਹੀ, ਵੱਛੀ ਹੈ ਜੀ।
ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹ ਹਲੇ 9 ਕਿਲੋ ਆ ਬਾਈ।
9 ਕਿਲੋ ਦੋਨਾਂ ਟਾਈਮਾਂ ਦਾ।
ਹਾਂ, ਦੋਨਾਂ ਤੋਂ।
ਠੀਕ ਆ, ਇਹ ਵੀ ਤੋਰ ਦਿਓ ਜੀ। ਰੰਗ ਰੂਪ ਦੀ ਚੰਗੀ ਆ ਜੀ। 9 ਕਿਲੋ ਨੈਟ ਦੁੱਧ ਤਿਆਰ ਆ, 12 ਕੁ ਦਿਨਾਂ ਦੀ ਇਹ ਸੂਈ ਆ। ਆਪਾਂ ਤੁਹਾਨੂੰ ਚੈੱਕ ਵੀ ਕਰਵਾ ਦਾਂਗੇ ਜੀ। ਬੱਚਾ ਤੁਹਾਡੇ ਸਾਹਮਣੇ ਆ, ਬਾਕੀ ਜਿੰਨਾ ਸਮਾਂ ਤੁਸੀਂ ਮਰਜ਼ੀ ਮੰਨ ਸਕਦੇ ਆ ਜੀ। ਬੱਚਾ ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਜੀ, ਵੱਛੀ ਮਗਰ ਚੰਗੀ ਆ। 9 ਕਿਲੋ ਦੀ ਬਾਈ ਦੇ ਘਰੇ ਤੁਸੀਂ ਚਵਾਈ ਕਰ ਸਕਦੇ ਹੋ ਜੀ। ਚਮਕ ਦਮਕ ਵਾਲੀ ਆ, ਸਨੱਖ ਪੁਣਾ ਚੰਗਾ ਵੈੜ ਚ ਵੀਰੇ। ਬਾਕੀ ਅੱਗੇ ਤੁਹਾਡੀ ਸਾਂਭ ਸੰਭਾਲ ਦੇ ਸਿਰ ਤੇ ਆ। ਇਹਦਾ ਭਾਅ ਵੀ ਫਿਰ ਛੋਟਾ ਜਿਹਾ ਹੋਣਾ, ਛੋਟਾ ਜਿਹਾ ਭਾਅ ਬਈ ਜਿਹੜੇ ਲੈਣੇ ਹੀ ਆ ਇਹਦੇ।
ਇਹਦਾ ਬਾਈ 37,000 ਰੁਪਈਆ ਲੈਣਾ।
ਠੀਕ ਆ, 37,000 ਰੁਪਿਆ ਬਾਈ ਕਹਿੰਦਾ ਯੈਸ ਨੋ ਆ। ਛੋਟਾ ਜਿਹਾ ਵੱਛੀਆਂ ਵਾਲਾ ਮੁੱਲ ਹੀ ਆ ਜੀ। ਦੁੱਧ ਤਾਂ ਕਰਮ ਵਾਲੀ ਵੱਧ ਜੂਗੀ, ਪਰ ਸੇਵਾ ਨਾਲ ਜੀ। ਜਿਹੜਾ ਬਾਈ ਦੇ ਘਰੇ ਤਿਆਰ ਆ ਉਹ ਤੁਸੀਂ ਚਵਾਈ ਕਰ ਲਿਓ। 37,000 ਰੁਪਏ ਚੋਂ ਮਾਣ ਤਾਨ ਹੋ ਜਾਊਗਾ। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।